ਲੋ ਆਖਰਕਾਰ ਕਿਸਾਨਾਂ ਦੇ ਵੱਲੋਂ ਵੱਡੀ ਗਿਣਤੀ 'ਚ ਕਰਕੇ ਇਕੱਠ, ਲਾ ਲਿਆ ਮਾਨਸਾ ਦੇ ਐਸਡੀਐਮ ਦਫ਼ਤਰ ਦੇ ਬਾਹਰ ਪੱਕਾ ਮੋਰਚਾ। ਪਹਿਲਾਂ ਹੀ ਮੋਰਚਾ ਚੱਲ ਰਿਹਾ ਸੀ, ਸੰਤਾਲੀਵੇਂ ਦਿਨ ਦੇ ਵਿੱਚ ਮੋਰਚਾ ਪਹੁੰਚ ਗਿਆ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨਾਂ ਵੱਲੋਂ ਇਹ ਵੱਡਾ ਇਕੱਠ ਕਰਕੇ ਅੱਜ ਪੱਕਾ ਮੋਰਚਾ ਲਗਾ ਦਿੱਤਾ, ਕਿਉਂਕਿ ਐਸਡੀਐਮ ਦੇ ਉੱਤੇ ਇਲਜ਼ਾਮ ਲੱਗੇ ਨੇ ਰਜਿਸਟਰੀਆਂ ਨੂੰ ਲੈ ਕੇ। ਤਾਂ ਉਹ ਕੀ ਇਲਜ਼ਾਮ ਨੇ, ਕਿਉਂ ਆਖਰ ਕਿਸਾਨ ਐਸਡੀਐਮ ਦਫ਼ਤਰ ਦਾ ਘਿਰਾਓ ਕਰਕੇ ਬੈਠੇ ਨੇ ਤੇ ਹੁਣ ਪੱਕਾ ਮੋਰਚਾ, ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਕਾਫਲੇ ਪਹੁੰਚੇ, ਕਿਉਂ ਲੱਗਿਆ ਪੱਕਾ ਮੋਰਚਾ? ਪੂਰੀ ਗੱਲਬਾਤ ਤੁਹਾਨੂੰ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਮਹਿੰਦਰ ਭੈਣੀਵਾਲਾ ਦੀ ਜ਼ੁਬਾਨੀ ਸੁਣਾਉਂਦੇ ਆ, ਕੀ ਕੁਝ ਕਹਿ ਰਹੇ ਨੇ।
ਹਾਂਜੀ, ਕੀ ਨਾਮ ਹੈ ਜੀ?
ਮੈਂ ਸਤਪਾਲ ਸਿੰਘ ਬਰੇ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਡਕੌਂਦਾ ਬੁਰਜ ਗਿੱਲ।
ਕੀ ਮਾਮਲਾ ਜੀ ਇਹ ਪੂਰਾ?
ਇਹ ਜੀ ਪਿੰਡ ਅਹਿਮਦਪੁਰ ਅੱਜ ਤੋਂ ਜਾਣੀ ਕਹਿ ਦਈਏ ਚੌਦਾਂ ਮਹੀਨੇ ਪਹਿਲਾਂ ਦਸ ਜਨਵਰੀ ਦੀ ਰਾਤ ਦੋ ਹਜ਼ਾਰ ਚੌਵੀ ਨੂੰ ਦੋ ਅੰਨੇ ਥਾਂ ਰਾਤ ਨੂੰ ਇੱਕ ਔਰਤ ਦਾ, ਇੱਕ ਬਜ਼ੁਰਗ ਦਾ ਕਤਲ ਕਰ ਦਿੱਤਾ, ਜਾਣੀ ਮਧਾਣੀ ਵਾਂਗ ਵੱਢੇ ਨੇ, ਲੱਕੜ ਵਾਂਗ ਵੱਢੇ ਨੇ। ਪੁਲਿਸ ਵੱਲੋਂ, ਇੱਥੋਂ ਦੀ ਸਰਕਾਰ ਵੱਲੋਂ ਸੁੱਤੀ ਪਈ ਹੈ, ਜਾਣੀ ਕੋਈ ਐਕਸ਼ਨ ਨਹੀਂ ਲੈ ਰਹੀ। ਇਹ ਦੋ ਮਰਡਰ ਕਿੱਦਾਂ ਦੇ ਹੋਏ ਆ, ਚੌਦਾਂ ਮਹੀਨੇ ਹੋ ਗਏ, ਹਜੇ ਤੱਕ ਕੋਈ ਦੋਸ਼ੀ ਨਹੀਂ ਫੜਿਆ ਗਿਆ, ਹਜੇ ਤੱਕ ਕਤਲ ਜਿਹੜੇ ਕ- ਕੀਤਾ ਹੈ ਸਾਹਮਣੇ ਨਹੀਂ ਲਿਆ ਰਿਹਾ। ਸਾਰਾ ਪਿੰਡ ਅਫਸੋਸ ਦੇ ਵਿੱਚ ਹੈ, ਲੋਕਾਂ ਦੇ ਵਿੱਚ ਡਰ ਹੈ, ਲੋਕ ਰਾਤ ਨੂੰ ਪਾਣੀ ਲਾਉਣ ਵੀ ਨਹੀਂ ਜਾ ਰਹੇ ਵੀ ਸਾਡੇ ਪਿੰਡ ਦੇ ਵਿੱਚ ਦੋ ਕਤਲ ਹੋਏ ਨੇ, ਕੀ ਕਾਰਨ ਹੋਏ ਨੇ। ਇੱਕ ਸਾਦਗੀ ਪਰਿਵਾਰ ਹੈ, ਖੇਤੀ ਕਰਨ ਵਾਲਾ ਪਰਿਵਾਰ ਹੈ, ਉਹਨਾਂ ਦੇ ਕਤਲ ਹੋਏ ਨੇ। ਜੇ ਆਪਾਂ ਕਹਿ ਦਿੰਦੇ ਵੀ ਗੁੰਡਾ ਪਰਿਵਾਰ, ਆਪਾਂ ਮੰਨ ਜਾਂਦੇ ਵੀ ਕਿਸੇ ਨਾਲ ਬਹਿਸ ਹੋਊਗੀ, ਨਾ ਕਿਸੇ ਨਾਲ ਬਹਿਸ ਨਾ ਕੋਈ ਹੋਰ, ਖੇਤੀਬਾੜੀ ਕਰਨ ਵਾਲਾ ਪਰਿਵਾਰ ਦੇ ਦੋ ਰਾਤ ਨੂੰ ਕਤਲ ਹੋ ਜਾਣ ਤੇ ਪੁਲਿਸ ਉਹ ਕਾਤਲਾਂ ਨੂੰ ਫੜ ਨਾ ਸਕੇ, ਇਦੋਂ ਬੇਸ਼ਰਮੀ ਦੀ ਕੋਈ ਗੱਲ ਨਹੀਂ। ਇਸ ਕਰਕੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਪਿੰਡ ਨੂੰ ਹਮਾਇਤ ਦਿੱਤੀ ਹੈ ਵੀ ਜਿੰਨਾ ਚਿਰ ਇਹ ਪੁਲਿਸ ਦੋਸ਼ੀ ਮੂਹਰੇ ਨਹੀਂ ਲਿਆਉਂਦੀ, ਪਿੰਡ ਨੂੰ ਇਨਸਾਫ ਨਹੀਂ ਦਿਵਾਉਂਦੀ, ਪਰਿਵਾਰ ਨੂੰ ਇਨਸਾਫ ਨਹੀਂ ਦਿਵਾਉਂਦੀ, ਦੋਸ਼ੀਆਂ ਨੂੰ ਫੜ ਕੇ ਜੇਲ੍ਹਾਂ ਵਿੱਚ ਨਹੀਂ ਡੱਕਦੀ, ਓਨਾ ਚਿਰ ਇਹ ਸੰਘਰਸ਼ ਜਾਰੀ ਰਹੂਗਾ।
ਕੀ ਨਾਮ ਹੈ ਜੀ?
ਤਕਰੀ ਤੇਜ ਰਾਮ, ਬੀਕੇਯੂ ਡਕੌਂਦਾ ਧਨੇਰ ਗਰੁੱਪ।
ਹਾਂਜੀ, ਕੀ ਮਾਮਲਾ ਜੀ ਪੂਰਾ ਜੀ?
ਹੈ ਜੀ ਮਾਮਲਾ ਜੀ ਇਹ ਜਨਵਰੀ ਚੌਵੀ ਦੀ ਰਾਤ ਨੂੰ ਆਪੋ ਆਪਣੇ ਘਰਾਂ ਵਿੱਚ ਸੁੱਤੇ ਪਏ ਰਣਜੀਤ ਕੌਰ ਤੇ ਜੰਗੀਰ ਸਿੰਘ ਦਾ ਕਤਲ ਹੋ ਗਿਆ ਸੀਗਾ, ਜੋ ਅੱਜ ਤੱਕਰ ਸਰਕਾਰ ਇਹ ਕਤਲ ਦੇ ਪੁਲਿਸ ਇਹ ਕਤਲ ਨੂੰ ਸੁਲਝਾ ਨਹੀਂ ਸਕੀ ਅਤੇ ਦੋਸ਼ੀਆਂ ਨੂੰ ਫੜ ਨਹੀਂ ਸਕੀ। ਪਿਛਲੇ ਸਾਲ ਅਸੀਂ ਸਤਾਰਾਂ ਤਰੀਕ ਨੂੰ ਮਾਰਚ ਨੂੰ ਸੰਕੇਤਕ ਧਰਨਾ ਦਿੱਤਾ ਸੀ, ਜਿਹਦੇ ਵਿੱਚ ਉਸ ਸਮੇਂ ਦੇ ਡੀਐਸਪੀ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀ ਵੀ ਹਫ਼ਤੇ ਤੱਕ ਮੈਂ ਇਹ ਕੇਸ ਹੱਲ ਕਰ ਦੂੰਗਾ, ਕੱਢ ਦੂੰਗਾ। ਤਕਰੀਬਨ ਉਸ ਤੋਂ ਬਾਅਦ ਅਸੀਂ ਸੋਲਾਂ ਅਪ੍ਰੈਲ ਨੂੰ ਪੱਕਾ ਧਰਨਾ ਜਿਹੜਾ ਥਾਣੇ ਦੇ ਬਾਹਰ ਅੱਗੇ ਲਾਇਆ ਸੀਗਾ। ਸੋਲਾਂ ਅਪ੍ਰੈਲ ਤੋਂ ਲੈ ਕੇ ਅੱਜ ਤੱਕ ਜਿਹੜਾ ਉਹ ਧਰਨਾ ਚੱਲੀ ਜਾ ਰਿਹਾ ਹੈ, ਪਰ ਪੁਲਿਸ ਕਿਸੇ ਵੀ ਦੋਸ਼ੀ ਨੂੰ ਫੜਨ ਦੇ ਵਿੱਚ ਨਾਕਾਮ ਰਹੀ ਹੈਗੀ। ਸਾਡੀ ਇਹੀ ਬੇਨਤੀ ਹੈ ਵੀ ਕਿਸੇ ਨੂੰ ਨਜਾਇਜ਼ ਕੇਸ ਪਾਵੇ ਨਾ ਅਤੇ ਜਿਹੜਾ ਦੋਸ਼ੀ ਹੈ ਉਹਨੂੰ ਬਖਸ਼ਿਆ ਨਾ ਜਾਵੇ। ਸਾਡਾ ਛੇਤੀ ਤੋਂ ਛੇਤੀ ਇਹ ਜਿਹੜਾ ਕੇਸ ਹੈ ਇਹਨੂੰ ਟਰੇਸ ਕਰੇ ਤੇ ਦੋਸ਼ੀਆਂ ਨੂੰ ਜੇਲ੍ਹ 'ਚ ਪਹੁੰਚਾਵੇ। ਸਾਡੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਕਰਮਜੀਤ ਕੌਰ ਖਡਾਲ ਕਲਾਂ ਤੋਂ ਜੀ, ਉਗਰਾਹਾਂ ਜਥੇਬੰਦੀ ਦੀ ਆਗੂ ਆ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਇਹ ਮਾਮਲਾ, ਕੀ ਮਾਮਲਾ ਪੂਰਾ ਜੀ?
ਅਸੀਂ ਤਾਂ ਵੀ ਸਰਕਾਰਾਂ ਨੂੰ ਇਹ ਜਾਗਰੂਕ ਕਰਨਾ ਚਾਹੁੰਦੇ ਆ ਕਿ ਤੁਹਾਨੂੰ ਸ਼ਰਮ ਕਿਉਂ ਨਹੀਂ ਆ ਰਹੀ ਜੀ? ਚੌਦਾਂ ਮਹੀਨੇ ਹੋ ਗਏ ਸਾਡੇ ਬਾਪੂ ਨੂੰ ਤੇ ਬੇਬੇ ਨੂੰ ਬੇਰਹਿਮੀ ਨਾਲ ਕਤਲ ਕੀਤਾ ਹੋਇਆ, ਵੀ ਉਹਨਾਂ ਨੂੰ ਇੰਨੀ ਸ਼ਰਮ ਚਾਹੀਦੀ ਹੈ ਕਿ ਕਾਤਲ ਨਾ ਲੱਭੇ ਜਾਣ। ਇਹ ਪੰਜਾਬ ਸਰਕਾਰ ਵਾਸਤੇ ਬਹੁਤ ਬੇਸ਼ਰਮੀ ਦੀ ਹੱਦ ਟੱਪੀ ਹੋਈ ਹੈ। ਸਰਕਾਰ ਨਸ਼ਿਆਂ ਦਾ ਨਹੀਂ ਕੋਈ ਉਹ ਕਰ ਸਕੇ, ਘੱਟੋ ਘੱਟ ਸਾਨੂੰ ਇਹ ਇਨਸਾਫ ਤਾਂ ਦਿਵਾਓ। ਅਸੀਂ ਧਰਨੇ ਜੋਗਰੀ ਰਹਿ ਗਏ, ਨਾਲੇ ਸਾਡੇ ਘਰੋਂ ਬਜ਼ੁਰਗ ਚਲੇ ਗਏ, ਨਾਲੇ ਸਾਡੀ ਇਹ ਹਾਲਤ ਹੋ ਰਹੀ ਹੈ ਕਿ ਪਹਿਲਾਂ ਘਰੇ ਕੰਮ ਕਰਦੀਆਂ ਨੇ ਸਾਡੀਆਂ ਮਾਵਾਂ, ਫੇਰ ਅਸੀਂ ਇਨਸਾਫ ਵਾਸਤੇ ਆਉਂਦੇ ਆ। ਕੀ ਗੱਲ ਭਰਾਵੋ, ਹੁਣ ਸਾਡੇ ਬੱਚੇ ਵੀ ਡਰਦੇ ਨੇ ਨਾ ਖੇਤ ਜਾਣ। ਸਾਡੀ ਹੁਣ ਫਸਲ ਆਊਗੀ, ਭਾਈ ਕੌਣ ਜਾਊਗਾ ਖੇਤ? ਸਾਡੀ ਫਸਲ ਵੀ ਸਾਂਭਣੀ ਹੈ ਸਾਡੇ ਬੱਚਿਆਂ ਨੇ। ਕਿ ਇੰਨਾ ਡਰ ਹੋ ਰਿਹਾ ਸਾਡੇ ਬੱਚਿਆਂ ਨੂੰ, ਅਸੀਂ ਨਾ ਸਕੂਲ ਤੋਰਨ ਜੋਗਰੇ ਆ, ਕਿਉਂਕਿ ਜਦੋਂ ਸਾਡੇ ਅੱਖੀਂ ਦੇਖਦੇ ਰਾਤ ਨੂੰ ਸਾਡੇ ਘਰੇ ਆ ਕੇ ਬੇਰਹਿਮੀ ਨਾਲ ਸਾਡੇ ਬਜ਼ੁਰਗਾਂ ਦਾ ਕਤਲ ਕਰਤਾ, ਕਿ ਇਨਸਾਫੀ ਕਿੱਥੋਂ ਮਿਲੂਗੀ ਸਾਨੂੰ? ਕਿਉਂਕਿ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਾਂ ਤਾਂ ਗਿਣਵੇਂ ਦਿਨਾਂ ਦੇ ਵਿੱਚ ਵਿੱਚ ਕਾਤਲਾਂ ਨੂੰ ਲੱਭ ਕੇ ਜੇਲ੍ਹਾਂ ਦੇ ਵਿੱਚ ਡੱਕ ਦਿਓ, ਨਹੀਂ ਇਹੋ ਜਿਹੇ ਕਦਮ ਚੱਕਾਂਗੇ ਅਸੀਂ ਸਾਹ ਰੋਕ ਦਾਂਗੇ ਸਰਕਾਰਾਂ ਦੇ, ਕਿਉਂਕਿ ਅਸੀਂ ਸਾਡੇ ਭਰਾਵਾਂ ਦੇ ਨਾਲ ਖੁਦ ਆਪ ਖੜੀਆਂ। ਦੱਸ ਦਾਂਗੇ ਸਰਕਾਰਾਂ ਨੂੰ ਕਿ ਅਸੀਂ ਸਿਰਫ ਗੋਹਾ ਸਿੱਟਣ ਵਾਲੀਆਂ ਨਹੀਂ ਹੈਗੀਆਂ, ਅਸੀਂ ਉਹ ਅਸੀਂ ਸਾਹ ਬੰਦ ਕਰ ਦਾਂਗੇ ਸਰਕਾਰ ਦਾ, ਕਿਉਂਕਿ ਸਾਨੂੰ ਗਿਣਵੇਂ ਦਿਨਾਂ ਦੇ ਵਿੱਚ ਕਾਤਲ ਲੱਭਣੇ ਚਾਹੀਦੇ ਨੇ ਕਿ ਨਹੀਂ ਅਸੀਂ ਅਗਲਾ ਕਦਮ ਜੋ ਸਾਡੀ ਜਥੇਬੰਦੀ ਦੱਸੂਗੀ, ਸਾਡੇ ਆਗੂ ਦੱਸਣਗੇ, ਉਹ ਜਥੇਬੰਦੀ ਦੇ ਆਧਾਰ ਤੇ ਅਸੀਂ ਆਪਦੇ ਜੋ ਸਾਡੇ ਆਗੂਆਂ ਦਾ ਆਊਗਾ ਐਲਾਨ ਸਾਡੇ ਵਾਸਤੇ, ਉਹਦੇ ਵਾਸਤੇ ਅਸੀਂ ਹਾਜ਼ਰ ਹਾਂ। ਅਸੀਂ ਉਹ ਕਰ ਦਾਂਗੇ ਜਿਹੜਾ ਅੱਜ ਤੱਕ ਸਰਕਾਰਾਂ ਨੇ ਦੇਖਿਆ ਨਹੀਂ ਹੋਣਾ, ਕਿਉਂਕਿ ਉਹਨਾਂ ਕਾਤਲਾਂ ਨੇ ਵੀ ਉਹ ਕਰਿਆ ਜਿਹੜਾ ਅੱਜ ਤੱਕ ਨਹੀਂ ਦੇਖਿਆ, ਪਰ ਅਸੀਂ ਵੀ ਹੁਣ ਉਹ ਕਰਾਂਗੇ ਜਿਹੜਾ ਸਰਕਾਰਾਂ ਨੇ ਹਜੇ ਦੇਖਿਆ ਹੀ ਨਹੀਂ, ਕਿਉਂਕਿ ਅਸੀਂ ਸਾਡੇ ਭਰਾਵਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ। ਜਿਵੇਂ ਸਾਡੇ ਆਗੂ ਸਾਨੂੰ ਅੱਜ ਐਲਾਨ ਕਰਨਗੇ, ਉਹ ਐਲਾਨ ਤੇ ਅਸੀਂ ਖਰੇ ਉਤਰਾਂਗੇ, ਕਿਉਂਕਿ ਅਸੀਂ ਬਾਰ-ਬਾਰ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਬੁੱਧਰਾਮ ਐਮਐਲਏ ਨੂੰ, ਕਿਉਂਕਿ ਅੱਖਾਂ ਮੀਚੀ ਬੈਠਾ ਬੁੱਧਰਾਮ, ਉਹਦੇ ਇਲਾਕੇ ਦੇ ਵਿੱਚ ਇਹੋ ਜਿਹਾ ਕਾਂਡ ਹੁੰਦਾ, ਪਰ ਉਹ ਬੁੱਧਰਾਮ ਅੱਖਾਂ ਮੀਚੀ ਬੈਠਾ, ਪਰ ਅਸੀਂ ਬੁੱਧਰਾਮ ਨੂੰ ਵੀ ਘਰੋਂ ਕੱਢ ਲਾਂਗੇ, ਕਿਉਂਕਿ ਅਸੀਂ ਹੁਣ ਚੁੱਪ ਰਹਿਣ ਵਾਲੇ ਨਹੀਂ ਹੈਗੇ। ਗਿਣਵੇਂ ਦਿਨਾਂ ਦੇ ਵਿੱਚ ਸਾਡੇ ਕਾਤਲਾਂ ਨੂੰ ਲੱਭ ਕੇ ਜੇਲ੍ਹਾਂ ਦੇ ਵਿੱਚ ਡੱਕੋ, ਸਾਡੇ ਪਰਿਵਾਰ ਨੂੰ ਇਨਸਾਫ ਦਿਵਾਓ। ਇੰਨਾ ਕਹਿੰਦੀ ਹੋਈ ਧੰਨਵਾਦ।
ਤਾਂ ਤੁਸੀਂ ਸੁਣਿਆ ਮਹਿੰਦਰ ਸਿੰਘ ਭੈਣੀਵਾਲਾ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਆਖਰ ਕਿਉਂ ਇਕੱਠ ਕਰਕੇ ਵੱਡਾ ਮੋਰਚਾ ਲਗਾਉਣ ਦੀ ਨੌਬਤ ਆਈ ਆ, ਕਿਉਂਕਿ ਇੱਕ ਪਾਸੇ ਤਾਂ ਖਨੌਰੀ ਬਾਰਡਰ ਦੇ ਉੱਤੇ ਪਹਿਲਾਂ ਹੀ ਵੱਡਾ ਮੋਰਚਾ ਚੱਲ ਰਿਹਾ, ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ, ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਮੋਰਚੇ ਦੇਖਣ ਨੂੰ ਮਿਲ ਰਹੇ ਨੇ। ਕਈ ਵਾਰ ਟੋਲ ਪਲਾਜ਼ਾ ਦੇ ਉੱਤੇ ਮੋਰਚੇ ਲੱਗ ਜਾਂਦੇ ਨੇ, ਕਈ ਵਾਰ ਰਿਲਾਇੰਸ ਮਾਲ ਦੇ ਬਾਹਰ ਮੋਰਚੇ ਲੱਗ ਜਾਂਦੇ ਨੇ ਤੇ ਹੁਣ ਮਾਨਸਾ ਦੇ ਵਿੱਚ ਐਸਡੀਐਮ ਦਫ਼ਤਰ ਦੇ ਬਾਹਰ ਮੋਰਚਾ ਜੋ ਲਗਾਇਆ ਗਿਆ ਕਿਸਾਨਾਂ ਦੇ ਵੱਲੋਂ, ਤਾਂ ਇਸ ਮੋਰਚੇ ਦਾ ਕਾਰਨ ਕੀ ਹੈ, ਇਸ ਮੋਰਚੇ ਦਾ ਮਕਸਦ ਕੀ ਆ, ਮੰਗਾਂ ਕੀ ਨੇ ਕਿਸਾਨਾਂ ਦੀਆਂ, ਕਿਉਂਕਿ ਲਗਾਤਾਰ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਯਤਨ ਕਰਦੇ ਹੋਏ ਨਜ਼ਰ ਆਉਂਦੇ ਨੇ, ਪਰ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਜਾਂਦੀਆਂ, ਜਿਸ ਦੇ ਕਰਕੇ ਹੁਣ ਕਿਸਾਨਾਂ ਦੇ ਵੱਲੋਂ ਫਿਰ ਇਹ ਪੱਕਾ ਮੋਰਚਾ ਲਗਾ ਲਿਆ ਗਿਆ। ਤਾਂ ਇਹ ਮੋਰਚਾ ਜੋ ਲਗਾਇਆ ਗਿਆ, ਇਸ ਮੋਰਚੇ ਦਾ ਅਸਰ ਕਦੋਂ ਤੱਕ ਹੁੰਦਾ, ਇਹ ਦੇਖਣ ਵਾਲੀ ਗੱਲ ਹੈ, ਕਿਉਂਕਿ ਮੋਰਚੇ ਤਾਂ ਪਹਿਲਾਂ ਵੀ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਉਹ ਬਾਰਡਰਾਂ ਦੇ ਉੱਤੇ ਚੱਲ ਰਹੇ ਨੇ, ਪਰ ਸਰਕਾਰਾਂ ਦੇ ਉੱਤੇ ਅਸਰ ਨਹੀਂ ਆ। ਤਾਂ ਕੀ ਸਰਕਾਰੀ ਬਾਬੂਆਂ ਦੇ ਉੱਤੇ ਅਸਰ ਹੋਵੇਗਾ, ਇਹ ਦੇਖਣ ਵਾਲੀ ਗੱਲ ਰਹੇਗੀ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭਿੱਖੀ ਦੇ ਵੱਲੋਂ ਰਿਪੋਰਟ ਸਾਂਝੀ ਕੀਤੀ ਹੈ।